ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਧਰਮੀ ਬਾਪੂ ਗੁਰਚਰਨ ਸਿੰਘ ਜੀ ਤੇ ਸਾਡੇ ਰਾਜੇਵਾਲ ਸਾਹਿਬ ਬੈਠੇ ਨੇ, ਹੋਰ ਬਹੁਤ ਸਿੰਸੀਅਰ ਸ਼ਖਸੀਅਤਾਂ ਉਰੇ ਬੈਠੀਆਂ ਨੇ ਤੇ ਹੋਰ ਜਥੇਬੰਦੀਆਂ ਤੇ ਸਮੂਹ ਧਾਰਮਿਕ ਜਥੇਬੰਦੀਆਂ ਦੇ, ਫੌਜਾਂ ਦੇ ਸਾਰੇ ਸਿੰਘ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਹਾਂ, ਦੇਖੋ ਸਮਾਂ ਆ ਗਿਆ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ, ਠੀਕ ਹੈ। ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਕੁਝ ਅਲੱਗ-ਅਲੱਗ ਧਰਮਾਂ ਨੂੰ ਇਹਨਾਂ ਨੇ ਟਾਰਗੇਟ ਕਰਿਆ ਹੋਇਆ ਹੈ ਤੇ ਜੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ ਹੈਗੇ ਤਾਂ ਇਹ ਆਉਣ ਵਾਲੇ ਸਮੇਂ 'ਚ ਕਦੇ ਮੁਸਲਮਾਨਾਂ ਨੂੰ ਦੱਬ ਲੈਣਗੇ, ਕਦੇ ਸਿੱਖਾਂ ਨੂੰ ਦੱਬ ਲੈਣਗੇ, ਕਿਤੇ ਹੋਰ ਜਿੰਨੇ ਵੀ ਮਜ਼ਲੂਮ ਜਾਤਾਂ ਨੇ, ਘੱਟ ਗਿਣਤੀਆਂ ਕੌਮਾਂ ਨੇ, ਤੇ ਉਹਨਾਂ ਨੂੰ ਇਹ ਦੱਬਦੇ ਆਏ ਨੇ, ਕਿਉਂਕਿ ਕਾਰਨ ਇਹ ਹੈ ਵੀ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ। ਪਿਛਲੇ ਸਮੇਂ ਜਦੋਂ ਕਿਸਾਨ ਮੋਰਚਾ ਲੱਗਿਆ ਸੀ, ਇੱਕ ਪਲੇਟਫਾਰਮ ਤੇ ਇਕੱਠੇ ਹੋਏ, ਸਾਰੇ ਜਥੇਬੰਦੀਆਂ ਇਕੱਠੀਆਂ ਹੋਈਆਂ, ਤਾਂ ਉਹ ਜਿਹੜੀ ਸਿਆਸਤ ਜਿਹੜੀ ਆਪਣੇ ਆਪ ਨੂੰ ਇੱਕ ਇਹੋ ਜਿਹਾ ਕਹਿੰਦੇ ਨੇ ਵੀ ਅਸੀਂ ਕਿਸੇ ਦੀ ਵੀ ਗੱਲ ਮੰਨਦੇ ਨਹੀਂ, ਪਰ ਉਹਨਾਂ ਤੋਂ ਵੀ ਆਪਣੀ ਗੱਲਾਂ ਮਨਵਾਉਣ ਲਈ।
ਇੱਕ ਮਿੰਟ।
ਮੋਦੀ ਸਰਕਾਰ ਦੀਆਂ ਗੋਡਣੀਆਂ ਲਾਉਣ 'ਚ ਅਸੀਂ ਪੰਜਾਬੀ ਕਾਮਯਾਬ ਰਹੇ ਨੇ ਤੇ ਮੈਨੂੰ ਪਤਾ ਸਾਡਾ ਪੁਆਧ ਦਾ ਇਲਾਕਾ ਤੇ ਇਸ ਸੰਘਰਸ਼ 'ਚ ਸਾਡੇ ਪੁਆਧ ਦੇ ਇਲਾਕੇ ਨੇ ਅੱਜ ਤੱਕ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਮੈਂ ਸਾਰੀ ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੈਂ ਡਾਕਟਰ ਅਨਵਰ ਹੁਸੈਨ ਮੋਹਾਲੀ ਪੁਆਧ ਏਰੀਆ ਚੋਂ ਹਾਂ, ਤੁਸੀਂ ਜੋ ਵੀ ਸਾਨੂੰ ਹੁਕਮ ਲਾਓਗੇ ਅਸੀਂ ਤਨ ਮਨ ਧਨ ਹਰ ਪਾਸੇ ਨੂੰ ਤੁਹਾਡੇ ਨਾਲ ਖੜਨ ਲਈ ਤਿਆਰ ਹੈ। ਭਾਵੇਂ ਸਾਨੂੰ ਜੇਲ੍ਹਾਂ ਵੀ ਕੱਟਣੀਆਂ ਪੈਣ, ਸਾਨੂੰ ਪਰਚੇ ਵੀ ਕਰਾਉਣੇ ਪੈਣ, ਅਸੀਂ ਤੁਹਾਡੇ ਨਾਲ ਖੜਾਂਗੇ।